ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਸ਼ੈਰੀ, ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਮੈਟਰੋ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ ਦੇ ਵਿੱਚ ਆਈ ਗਿਰਾਵਟ। ਮੰਗਲਵਾਰ ਨੂੰ ਗੈਸੋਲੀਨ ਤੇ ਸਤਾਰਾਂ ਸੈਂਟ ਕਾਰਬਨ ਟੈਕਸ ਹਟਿਆ। ਕੈਨੇਡੀਅਨ ਅਰਥਚਾਰੇ ਦੇ ਵਿੱਚ ਮਾਰਚ ਦੌਰਾਨ ਤੇਤੀ ਹਜ਼ਾਰ ਨੌਕਰੀਆਂ ਹੋਈਆਂ ਖਤਮ, ਦੋ ਹਜ਼ਾਰ ਬਾਈ ਤੋਂ ਬਾਅਦ ਦਾ ਸਭ ਤੋਂ ਵੱਡਾ ਮਹੀਨਾਵਾਰ ਵੱਡਾ ਨੁਕਸਾਨ। ਚੀਨ ਨੇ ਅਮਰੀਕਾ ਦੇ ਉੱਤੇ ਚੌਂਤੀ ਫੀਸਦ ਜਵਾਬੀ ਟੈਰਿਫ ਠੋਕੇ, ਕਿਹਾ ਟਰੰਪ ਨੇ ਕੀਤੀ ਵਿਸ਼ਵ ਵਪਾਰ ਨਿਯਮਾਂ ਦੀ ਉਲੰਘਣਾ। ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਦੇ ਵੱਲੋਂ ਨਵੇਂ ਟੈਰਿਫ ਜਵਾਬ ਦੇ ਵਿੱਚ ਚੀਨ ਨੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਹੈ ਕਿ ਉਹ ਦਸ ਅਪ੍ਰੈਲ ਤੋਂ ਚੀਨ ਆਉਣ ਵਾਲੇ ਸਾਰੇ ਅਮਰੀਕੀ ਉਤਪਾਦਾਂ ਦੇ ਉੱਤੇ ਚੌਂਤੀ ਫੀਸਦ ਟੈਰਿਫ ਲਗਾ ਦੇਣਗੇ। ਚੀਨ ਨੇ ਅਮਰੀਕਾ ਦੇ ਵੱਲੋਂ ਇਸ ਹਫ਼ਤੇ ਐਲਾਨੇ ਚੌਂਤੀ ਫੀਸਦ ਟੈਰਿਫਾਂ ਦੇ ਬਰਾਬਰ ਦੇ ਟੈਰਿਫ ਐਲਾਨੇ ਅਤੇ ਚੀਨ ਦੇ ਵਣਜ ਮੰਤਰਾਲੇ ਨੇ ਇੱਕ ਨੋਟਿਸ ਦੇ ਵਿੱਚ ਕਿਹਾ ਕਿ ਉਹ ਖਣਿਜਾਂ ਅਤੇ ਨਿਰਯਾਤ ਨੂੰ ਵੀ ਜਿਹੜਾ ਹੈ ਉਹ ਹੋਰ ਨਿਯੰਤਰਿਤ ਕਰੇਗਾ। ਇਹ ਖਣਿਜ ਸਮੱਗਰੀ ਕੰਪਿਊਟਰ ਦੀਆਂ ਚਿੱਪਾਂ ਅਤੇ ਇਲੈਕਟ੍ਰਿਕ ਵਾਹਨਾਂ ਦੀਆਂ ਬੈਟਰੀਆਂ ਦੇ ਲਈ ਵਰਤੀ ਜਾਂਦੀ ਹੈ। ਨਿਯੰਤਰਣ ਅਧੀਨ ਖਣਿਜਾਂ ਦੀ ਸੂਚੀ ਦੇ ਵਿੱਚ ਸੈਮਰੀਅਮ ਅਤੇ ਇਸ ਦੇ ਮਿਸ਼ਰਣ ਸ਼ਾਮਿਲ ਹੈ, ਜੋ ਕਿ ਐਰੋਸਪੇਸ, ਨਿਰਮਾਣ ਅਤੇ ਰੱਖਿਆ ਖੇਤਰ ਦੇ ਵਿੱਚ ਵਰਤੇ ਜਾਂਦੇ ਨੇ। ਐਮ ਆਰ ਆਈ ਸਕੈਨ ਦੇ ਵਿੱਚ ਗੈਡੋਲੀਅਮ ਨਾਮਕ ਇੱਕ ਹੋਰ ਜਿਹੜਾ ਉਹ ਤੱਤ ਵਰਤਿਆ ਜਾਂਦਾ ਹੈ। ਇਸ ਤੋਂ ਇਲਾਵਾ ਚੀਨ ਸਰਕਾਰ ਨੇ ਕਿਹਾ ਹੈ ਕਿ ਉਸਨੇ ਸਤਾਈ ਫਰਮਾਂ ਨੂੰ ਵਪਾਰਕ ਪਾਬੰਦੀਆਂ ਜਾਂ ਨਿਰਯਾਤ ਨਿਯੰਤਰਣਾਂ ਦੇ ਅਧੀਨ ਕੰਪਨੀਆਂ ਦੀ ਸੂਚੀ ਦੇ ਵਿੱਚ ਸ਼ਾਮਿਲ ਕੀਤਾ ਹੈ। ਉਹਨਾਂ ਦੇ ਵਿੱਚੋਂ ਸੋਲਾਂ ਦੋਹਰੀ ਵਰਤੋਂ ਵਾਲੀਆਂ ਚੀਜ਼ਾਂ ਦੇ ਨਿਰਯਾਤ ਦੇ ਉੱਤੇ ਪਾਬੰਦੀ ਦੇ ਅਧੀਨ ਹਨ। ਹਾਈ ਪੁਆਇੰਟ ਐਰੋ ਟੈਕਨੋਲੋਜੀ ਜਿਹੜੀ ਹੈ ਉਸ ਦੇ ਇੱਕ ਰੱਖਿਆ ਤਕਨੀਕੀ ਕੰਪਨੀ ਅਤੇ ਯੂਨੀਵਰਸਲ ਲੌਜਿਸਟਿਕ ਹੋਲਡਿੰਗ ਜਿਹੜੀ ਹੈ ਉਹ ਇੱਕ ਆਵਾਜਾਈ ਅਤੇ ਲੌਜਿਸਟਿਕ ਕੰਪਨੀ ਹੈ, ਸੂਚੀਬੱਧ ਕੰਪਨੀਆਂ ਦੇ ਵਿੱਚ ਸ਼ਾਮਿਲ ਹੈ। ਚੀਨ ਨੇ ਇਹ ਵੀ ਐਲਾਨ ਕੀਤਾ ਹੈ ਕਿ ਉਸਨੇ ਟੈਰਿਫ ਮੁੱਦੇ ਦੇ ਉੱਤੇ ਵਿਸ਼ਵ ਵਪਾਰ ਸੰਗਠਨ ਦੇ ਕੋਲ ਮੁਕੱਦਮਾ ਦਾਇਰ ਕੀਤਾ ਹੈ। ਫਰਵਰੀ ਦੇ ਵਿੱਚ ਚੀਨ ਨੇ ਅਮਰੀਕਾ ਤੋਂ ਕੋਲਾ ਅਤੇ ਤਰਲ ਕੁਦਰਤੀ ਗੈਸ ਉਤਪਾਦਾਂ ਦੇ ਆਯਾਤ ਤੇ ਪੰਦਰਾਂ ਫੀਸਦੀ ਟੈਰਿਫ ਲਗਾਉਣ ਦਾ ਐਲਾਨ ਕੀਤਾ ਸੀ। ਇਸ ਨੇ ਵੱਖਰੇ ਤੌਰ ਦੇ ਉੱਤੇ ਕੱਚੇ ਤੇਲ, ਖੇਤੀਬਾੜੀ ਮਸ਼ੀਨਰੀ ਅਤੇ ਵੱਡੇ ਇੰਜਣ ਵਾਲੀਆਂ ਕਾਰਾਂ ਤੇ ਦਸ ਫੀਸਦ ਟੈਰਿਫ ਵੀ ਠੋਕਿਆ। ਵਿੱਤ ਮੰਤਰਾਲੇ ਦੇ ਸਟੇਟ ਕੌਂਸਲ ਟੈਰਿਫ ਕਮਿਸ਼ਨ ਦੇ ਇੱਕ ਬਿਆਨ ਦੇ ਅਨੁਸਾਰ ਨਵੇਂ ਟੈਰਿਫ ਅਮਰੀਕਾ ਦੇ ਵਿੱਚ ਬਣੇ ਸਾਰੇ ਉਤਪਾਦਾਂ ਦੇ ਉੱਤੇ ਲਾਗੂ ਹੁੰਦੇ ਨੇ। ਅਮਰੀਕੀ ਆਯਾਤ ਤੇ ਟਰੰਪ ਦੇ ਤਾਜ਼ਾ ਟੈਰਿਫ ਵਾਧੇ ਨੇ ਦੇਸ਼ਾਂ ਤੇ ਉਦਯੋਗਾਂ ਨੂੰ ਅਸਥਿਰ ਕੀਤਾ ਹੈ ਤੇ ਵਿਸ਼ਵ ਵਿਆਪੀ ਮੰਦੀ ਦਾ ਡਰ ਪੈਦਾ ਕਰ ਦਿੱਤਾ ਹੈ। ਟਰੰਪ ਦੇ ਐਲਾਨ ਤੋਂ ਕੁਝ ਦਿਨ ਪਹਿਲਾਂ ਚੀਨ, ਜਾਪਾਨ ਅਤੇ ਦੱਖਣੀ ਕੋਰੀਆ ਨੇ ਪੰਜ ਸਾਲਾਂ ਦੇ ਵਿੱਚ ਆਪਣੀ ਪਹਿਲੀ ਗੱਲਬਾਤ ਕੀਤੀ ਹੈ। ਮੀਟਿੰਗ ਤੋਂ ਬਾਅਦ ਜਾਰੀ ਕੀਤੇ ਗਏ ਇੱਕ ਬਿਆਨ ਦੇ ਅਨੁਸਾਰ ਮੀਟਿੰਗ ਦੇ ਵਿੱਚ ਇਹਨਾਂ ਦੇਸ਼ਾਂ ਦੇ ਵਪਾਰ ਮੰਤਰੀ ਖੇਤਰੀ ਅਤੇ ਵਿਸ਼ਵ ਵਿਆਪੀ ਵਪਾਰ ਨੂੰ ਉਤਸ਼ਾਹਿਤ ਕਰਨ ਦੇ ਲਈ ਦੱਖਣੀ ਕੋਰੀਆ ਜਾਪਾਨ ਚੀਨ ਮੁਕਤ ਵਪਾਰ ਸਮਝੌਤੇ ਤੇ ਗੱਲਬਾਤ ਨੂੰ ਤੇਜ਼ ਕਰਨ ਦੇ ਲਈ ਸਹਿਮਤ ਹੋਏ। ਡਰਾਈਵਰਾਂ ਨੇ ਸ਼ਾਇਦ ਦੇਖਿਆ ਹੋਵੇਗਾ ਕਿ ਮੈਟਰੋ ਵੈਨਕੂਵਰ ਦੇ ਵਿੱਚ ਗੈਸ ਪੰਪ ਤੇ ਕੀਮਤ ਵਾਪਸ ਡਾਲਰ ਇੱਕ ਪੁਆਇੰਟ ਅੱਸੀ ਤੱਕ ਪਹੁੰਚ ਗਈ ਹੈ। ਬੇਸ਼ੱਕ ਹੀ B C ਨੇ ਮੰਗਲਵਾਰ ਨੂੰ ਗੈਸੋਲੀਨ ਤੇ ਸਤਾਰਾਂ ਸੈਂਟ ਕਾਰਬਨ ਟੈਕਸ ਹਟਾ ਦਿੱਤਾ ਸੀ। ਕੈਲੀਫੋਰਨੀਆ ਦੇ ਵਿੱਚ ਰਿਫਾਈਨਰੀ ਦੇ ਵਿੱਚ ਲੱਗੀ ਅੱਗ ਕਾਰਨ ਕੀਮਤਾਂ ਦੇ ਵਿੱਚ ਵਾਧਾ ਹੋਇਆ ਹੈ, ਜੋ ਪੱਛਮੀ ਤੱਟ ਦੀ ਸਪਲਾਈ ਨੂੰ ਪ੍ਰਭਾਵਿਤ ਕਰ ਰਹੀ ਹੈ। ਪਰ ਮਾਹਰਾਂ ਦੇ ਮੁਤਾਬਕ ਉਮੀਦ ਹੈ ਕਿ ਅਗਲੇ ਹਫ਼ਤੇ ਦੇ ਸ਼ੁਰੂ ਦੇ ਵਿੱਚ ਜਿਹੜਾ ਉਹ ਜਾਂ ਫਿਰ ਸ਼ਾਇਦ ਇਸੇ ਹਫ਼ਤੇ ਦੇ ਅੰਤ ਦੇ ਵਿੱਚ ਇੱਕ ਲੀਟਰ ਰੈਗੂਲਰ ਪੈਟਰੋਲ ਘਟਣਾ ਸ਼ੁਰੂ ਹੋ ਜਾਏਗਾ, ਕਿਉਂਕਿ ਤੇਲ ਦੀਆਂ ਕੀਮਤਾਂ ਘਟ ਰਹੀਆਂ ਨੇ। ਉਹਨਾਂ ਸ਼ੁੱਕਰਵਾਰ ਨੂੰ ਕਿਹਾ ਕਿ ਰਿਫਾਈਨਰੀ ਦੀ ਅੱਗ ਜਿਹੜੀ ਹੈ ਉਹ ਕੁਝ ਬਚਤ ਨੂੰ ਘਟਾ ਸਕਦੀ ਹੈ, ਪਰ ਅੱਜ ਤੇਲ ਜਿਹੜਾ ਹੈ ਉਹ ਦੁਬਾਰਾ ਡਿੱਗਣ ਦੇ ਨਾਲ ਇਹ ਅਜੇ ਵੀ ਲੱਗਦਾ ਹੈ ਕਿ ਤੁਹਾਨੂੰ ਜਲਦੀ ਹੀ ਇੱਕ ਚੰਗੀ ਗਿਰਾਵਟ ਮਿਲ ਸਕਦੀ ਹੈ। ਇਹ ਮਾਮੂਲੀ ਗਿਰਾਵਟ ਇਸ ਲਈ ਆਈ ਹੈ ਕਿਉਂਕਿ ਕੇਂਦਰੀ ਕੈਨੇਡਾ ਸ਼ਨੀਵਾਰ ਨੂੰ ਪੰਪ ਤੇ ਕੀਮਤ ਦੇ ਵਿੱਚ ਸੱਤ ਸੈਂਟ ਦੀ ਗਿਰਾਵਟ ਦੇਖਣ ਦੀ ਉਮੀਦ ਕਰ ਰਿਹਾ ਹੈ। ਐਨਪਰੋ ਇੰਟਰਨੈਸ਼ਨਲ ਮੁੱਖ ਪੈਟਰੋਲੀਅਮ ਮਾਹਰ ਮੁਤਾਬਕ ਟੋਰਾਂਟੋ ਤੇ G T A gas ਦੀਆਂ ਕੀਮਤਾਂ ਸ਼ਨੀਵਾਰ ਪੰਜ ਅਪ੍ਰੈਲ ਨੂੰ ਜ਼ਿਆਦਾਤਰ ਸਟੇਸ਼ਨਾਂ ਤੇ ਸੱਤ ਸੈਂਟ ਘਟ ਕੇ ਇੱਕ ਸੌ ਬੱਤੀ ਪੁਆਇੰਟ ਨੌਂ ਪ੍ਰਤੀ ਲੀਟਰ ਹੋਣ ਦੀ ਉਮੀਦ ਹੈ। ਕੈਨੇਡੀਅਨ ਸਰਕਾਰ ਨੇ ਸ਼ੁੱਕਰਵਾਰ ਨੂੰ ਦੱਖਣ ਵੱਲ ਸੰਯੁਕਤ ਰਾਜ ਅਮਰੀਕਾ ਜਾਣ ਵਾਲੇ ਯਾਤਰੀਆਂ ਦੇ ਲਈ ਆਪਣੀ ਸਲਾਹ ਨੂੰ ਅਪਡੇਟ ਕੀਤਾ ਹੈ। ਅੱਧੀ ਰਾਤ ਤੋਂ ਠੀਕ ਬਾਅਦ ਸੰਘੀ ਸਰਕਾਰ ਦੀ ਵੈਬਸਾਈਟ ਦੇ ਉੱਤੇ ਪੋਸਟ ਕੀਤੇ ਗਏ ਅਪਡੇਟ ਦੇ ਵਿੱਚ ਸਰਕਾਰ ਕੈਨੇਡੀਅਨਾਂ ਨੂੰ ਯਾਦ ਕਰਾ ਰਹੀ ਹੈ ਕਿ ਜੇਕਰ ਅਮਰੀਕੀ ਸਰਹੱਦੀ ਏਜੰਟ ਯਾਤਰੀਆਂ ਦੇ ਦਾਖਲੇ ਤੋਂ ਇਨਕਾਰ ਕਰਦੇ ਨੇ ਤਾਂ ਉਹ ਦਾਖਲ ਨਹੀਂ ਦੇ ਸਕਦੀ। ਸਰਕਾਰ ਨੇ ਸਾਂਝਾ ਕੀਤਾ ਹੈ ਕਿ ਵਿਅਕਤੀਗਤ ਸਰਹੱਦੀ ਏਜੰਟਾਂ ਦੇ ਕੋਲ ਅਕਸਰ ਉਹ ਨਿਰਧਾਰਤ ਕਰਨ ਦੇ ਵਿੱਚ ਮਹੱਤਵਪੂਰਨ ਵਿਵੇਕ ਹੁੰਦਾ ਹੈ। ਅਮਰੀਕੀ ਅਧਿਕਾਰੀ ਪ੍ਰਵੇਸ਼ ਜ਼ਰੂਰਤਾਂ ਨੂੰ ਸਖਤੀ ਨਾਲ ਲਾਗੂ ਕਰਦੇ ਨੇ। ਪ੍ਰਵੇਸ਼ ਬੰਦਰਗਾਹਾਂ ਤੇ ਜਾਂਚ ਦੀ ਉਮੀਦ ਕਰੋ, ਜਿਸ ਦੇ ਵਿੱਚ ਇਲੈਕਟ੍ਰੋਨਿਕ ਉਪਕਰਨ ਵੀ ਸ਼ਾਮਿਲ ਹੈ। ਇਸ ਦੇ ਵਿੱਚ ਅੱਗੇ ਕਿਹਾ ਗਿਆ ਹੈ ਕਿ ਸਰਹੱਦੀ ਅਧਿਕਾਰੀਆਂ ਦੇ ਨਾਲ ਸਾਰੀਆਂ ਗੱਲਬਾਤਾਂ ਦੇ ਵਿੱਚ ਪਾਲਣਾ ਕਰੋ ਤੇ ਅੱਗੇ ਰਹੋ। ਜੇਕਰ ਤੁਹਾਨੂੰ ਦਾਖਲ ਹੋਣ ਤੋਂ ਇਨਕਾਰ ਕੀਤਾ ਜਾਂਦਾ ਤਾਂ ਤੁਹਾਨੂੰ ਦੇਸ਼ ਨਿਕਾਲੇ ਦੀ ਉਡੀਕ ਕਰਦੇ ਹੋਏ ਹਿਰਾਸਤ ਦੇ ਵਿੱਚ ਲਿਆ ਜਾ ਸਕਦਾ ਹੈ। ਸਰਕਾਰ ਦਾ ਯਾਤਰਾ ਅਪਡੇਟ ਸਾਡੇ ਦੱਖਣੀ ਗਵਾਂਢੀਆਂ ਦੁਆਰਾ ਦਾਖਲ ਹੋਣ ਤੋਂ ਇਨਕਾਰ ਕਰਨ ਤੋਂ ਬਾਅਦ ਕੈਨੇਡੀਅਨਾਂ ਤੇ ਹੋਰ ਯਾਤਰੀਆਂ ਨੂੰ ਅਮਰੀਕੀ ਇਮੀਗ੍ਰੇਸ਼ਨ ਸਹੂਲਤਾਂ ਦੇ ਉੱਤੇ ਹਿਰਾਸਤ ਵਿੱਚ ਲੈਣ ਤੋਂ ਬਾਅਦ ਆਇਆ ਹੈ। ਬੀਸੀ ਦੀ ਔਰਤ ਜੈਸਮੀਨ ਮੂਨੀ ਨੂੰ ਮਾਰਚ ਦੇ ਸ਼ੁਰੂ ਦੇ ਵਿੱਚ ਅਮਰੀਕਾ ਮੈਕਸੀਕੋ ਸਰਹੱਦ ਦੇ ਉੱਤੇ ਵਰਕ ਵੀਜ਼ਾ ਦੇ ਲਈ ਅਰਜ਼ੀ ਦਿੰਦੇ ਸਮੇਂ ਆਈ ਸੀ ਈ ਦੁਆਰਾ ਹਿਰਾਸਤ ਵਿੱਚ ਲੈ ਲਿਆ ਗਿਆ ਸੀ। ਫਿਰ ਉਸ ਨੂੰ ਕਈ ਇਮੀਗ੍ਰੇਸ਼ਨ ਸਹੂਲਤਾਂ ਦੇ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਹ ਵੈਨਕੂਵਰ ਵਾਪਸ ਡਿਪੋਰਟ ਹੋਣ ਦੀ ਉਡੀਕ ਕਰ ਰਹੀ ਸੀ। ਇੱਕ ਹੋਰ ਇਸੇ ਤਰ੍ਹਾਂ ਦੀ ਘਟਨਾ ਦੇ ਵਿੱਚ ਇੱਕ ਬ੍ਰਿਟਿਸ਼ ਨਾਗਰਿਕ ਨੂੰ ਕੈਨੇਡਾ ਤੋਂ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਦਾਖਲ ਹੋਣ ਤੋਂ ਇਨਕਾਰ ਕਰਨ ਤੋਂ ਬਾਅਦ ਇੱਕ ਨਜ਼ਰਬੰਦੀ ਸਹੂਲਤ ਦੇ ਵਿੱਚ ਰੱਖਿਆ ਗਿਆ ਹੈ। ਸੰਘੀ ਸਰਕਾਰ ਕੈਨੇਡੀਅਨਾਂ ਨੂੰ ਵੀ ਅਪੀਲ ਕਰ ਰਹੀ ਹੈ ਕਿ ਉਹ ਹਮੇਸ਼ਾ ਆਪਣੇ ਦਰਜੇ ਦਾ ਸਬੂਤ ਆਪਣੇ ਕੋਲ ਰੱਖਣ। ਜਨਵਰੀ ਵਿੱਚ ਰਾਸ਼ਟਰੀ ਡੋਨਲਡ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਸਾਡੀਆਂ ਸਰਹੱਦਾਂ ਨੂੰ ਸੁਰੱਖਿਅਤ ਕਰਨਾ ਤੇ ਕਾਰਜਕਾਰੀ ਆਦੇਸ਼ ਤੇ ਦਸਤਖਤ ਕਰਨ ਤੋਂ ਬਾਅਦ ਯਾਤਰੀਆਂ ਤੇ ਅਮਰੀਕਾ ਆਉਣ ਵਾਲੇ ਹੋਰ ਪ੍ਰਵਾਸੀਆਂ ਤੇ ਨਜ਼ਰ ਰੱਖੀ ਜਾ ਰਹੀ ਹੈ। ਫੈਡਰਲ ਚੋਣਾਂ ਦਾ ਸਮਾਂ ਹੈ ਤੇ ਇਸ ਵੇਲੇ ਸ਼ਰਨਾਰਥੀ ਅਧਿਕਾਰ ਦਿਵਸ ਬਹੁਤ ਮਹੱਤਵਪੂਰਨ ਹੈ। ਹਰ ਸਾਲ ਚਾਰ ਅਪ੍ਰੈਲ ਨੂੰ ਸ਼ਰਨਾਰਥੀ ਅਧਿਕਾਰ ਦਿਵਸ ਪੂਰੇ ਕੈਨੇਡਾ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਸਾਲ ਵਕੀਲਾਂ ਦਾ ਕਹਿਣਾ ਹੈ ਕਿ ਇਹ ਸੰਘੀ ਚੋਣ ਮੁਹਿੰਮ ਦੌਰਾਨ ਹੋਰ ਵੀ ਮਹੱਤਵਪੂਰਨ ਹੈ, ਕਿਉਂਕਿ ਪਾਰਟੀ ਨੇਤਾ ਇਮੀਗ੍ਰੇਸ਼ਨ ਤੇ ਆਪਣੀਆਂ ਨੀਤੀਆਂ ਪੇਸ਼ ਕਰਨਾ ਸ਼ੁਰੂ ਕਰਦੇ ਨੇ। ਆਓ ਦੇਖਦੇ ਹਾਂ ਇੱਕ ਰਿਪੋਰਟ। ਹਰ ਸਾਲ ਚਾਰ ਅਪ੍ਰੈਲ ਨੂੰ ਕੈਨੇਡਾ ਭਰ ਦੇ ਵਿੱਚ ਸ਼ਰਨਾਰਥੀ ਅਧਿਕਾਰ ਦਿਵਸ ਮਨਾਇਆ ਜਾਂਦਾ ਹੈ। ਇਸ ਸਾਲ ਵਕੀਲਾਂ ਦਾ ਕਹਿਣਾ ਹੈ ਕਿ ਇਹ ਸੰਘੀ ਚੋਣ ਮੁਹਿੰਮ ਦੌਰਾਨ ਹੋਰ ਵੀ ਮਹੱਤਵਪੂਰਨ ਹੈ, ਕਿਉਂਕਿ ਪਾਰਟੀ ਦੇ ਨੇਤਾ ਇਮੀਗ੍ਰੇਸ਼ਨ ਤੇ ਆਪਣੀਆਂ ਨੀਤੀਆਂ ਪੇਸ਼ ਕਰਨਾ ਸ਼ੁਰੂ ਕਰਦੇ ਨੇ। ਐਮਨੈਸਟੀ ਇੰਟਰਨੈਸ਼ਨਲ ਕੈਨੇਡਾ ਦੇ ਮਨੁੱਖੀ ਅਧਿਕਾਰ ਕਾਨੂੰਨ ਮੁਹਿੰਮਾਂ ਅਤੇ ਵਕਾਲਤ ਦੇ ਮੈਨੇਜਰ ਐਰਿਨ ਰੇਲੇ ਓਟਲ ਨੇ ਕਿਹਾ ਹੈ ਕਿ ਚੋਣਾਂ ਦੌਰਾਨ ਸਿਆਸਤਦਾਨਾਂ ਦੇ ਭਾਸ਼ਣ ਦੇ ਵੱਖੋ ਵੱਖਰੇ ਤਰੀਕਿਆਂ ਨੂੰ ਪਛਾਣਨਾ ਬਹੁਤ ਮਹੱਤਵਪੂਰਨ ਹੁੰਦਾ ਹੈ। ਅਕਸਰ ਕੀ ਹੁੰਦਾ ਹੈ ਕਿ ਪ੍ਰਵਾਸੀ ਅਤੇ ਸ਼ਰਨਾਰਥੀ ਅਕਸਰ ਚੋਣਾਂ ਦੇ ਸਮੇਂ ਦੌਰਾਨ ਕੈਨੇਡਾ ਦੇ ਵਿੱਚ ਹੋ ਰਹੀਆਂ ਸਮੱਸਿਆਵਾਂ ਦੇ ਲਈ ਬਲੀ ਦੇ ਬੱਕਰੇ ਬਣ ਜਾਂਦੇ ਨੇ। ਐਮਨੈਸਟੀ ਹੋਰ ਸੰਗਠਨਾਂ ਦੇ ਨਾਲ ਨੇ ਵੀਰਵਾਰ ਨੂੰ ਸੰਘੀ ਪਾਰਟੀ ਨੇਤਾਵਾਂ ਨੂੰ ਸੰਘੀ ਚੋਣ ਮੁਹਿੰਮ ਦੇ ਦੌਰਾਨ ਸ਼ਰਨਾਰਥੀਆਂ ਤੇ ਪ੍ਰਵਾਸੀਆਂ ਦੇ ਅਧਿਕਾਰਾਂ ਨੂੰ ਬਰਕਰਾਰ ਰੱਖਣ ਦਾ ਸੱਦਾ ਦਿੱਤਾ। ਇੱਕ ਖੁੱਲ੍ਹੇ ਪੱਤਰ ਵਿੱਚ ਸੰਘੀ ਪਾਰਟੀ ਨੇਤਾਵਾਂ ਨੂੰ ਪ੍ਰਚਾਰ ਦੇ ਰਸਤੇ ਤੇ ਪ੍ਰਵਾਸੀਆਂ ਤੇ ਸ਼ਰਨਾਰਥੀਆਂ ਨੂੰ ਬਲੀ ਦਾ ਬੱਕਰਾ ਬਣਾਉਣ ਤੋਂ ਬਚਣ ਲਈ ਕਿਹਾ ਗਿਆ ਸੀ ਅਤੇ ਇਸ ਦੀ ਬਜਾਏ ਸ਼ਰਨਾਰਥੀਆਂ ਦੇ ਅਧਿਕਾਰਾਂ ਦੀ ਰੱਖਿਆ ਕਰਨ ਤੇ ਨਵੇਂ ਆਉਣ ਵਾਲਿਆਂ ਦਾ ਸਵਾਗਤ ਕਰਨ ਦੇ ਲਈ ਉਤਸ਼ਾਹਿਤ ਕੀਤਾ ਗਿਆ ਸੀ। ਸ਼ਰਨਾਰਥੀ ਅਧਿਕਾਰ ਦਿਵਸ ਸਿੰਘ ਵਰਸਸ ਕੈਨੇਡਾ ਦੇ ਇਤਿਹਾਸਕ ਫੈਸਲੇ ਨੂੰ ਮਾਨਤਾ ਦਿੰਦਾ ਹੈ, ਜਿਸ ਨੇ ਸ਼ਰਨਾਰਥੀਆਂ ਨੂੰ ਮੌਲਿਕ ਅਧਿਕਾਰ ਦਿੱਤੇ ਸਨ। ਫੈਸਲੇ ਵਿੱਚ ਪਾਇਆ ਗਿਆ ਕਿ Canadian Charter of Rights and Freedoms ਨੇ ਸ਼ਰਨਾਰਥੀ ਦਾਅਵੇਦਾਰਾਂ ਦੇ ਅਧਿਕਾਰਾਂ ਦੀ ਰੱਖਿਆ ਕੀਤੀ ਹੈ। Migrant Workers Alliance for Change ਦੇ ਕਾਰਜਕਾਰੀ ਨਿਰਦੇਸ਼ਕ ਸੈਯਦ ਹੁਸੈਨ ਦੇ ਅਨੁਸਾਰ ਸ਼ਰਨਾਰਥੀ ਅਧਿਕਾਰ ਦਿਵਸ ਅਜਿਹੇ ਸਮੇਂ ਆਉਂਦਾ ਹੈ ਜਦੋਂ ਸ਼ਰਨਾਰਥੀਆਂ ਤੇ ਪ੍ਰਵਾਸੀਆਂ ਨੂੰ ਰਿਹਾਇਸ਼ ਅਤੇ ਕਿਫਾਇਤੀ ਸੰਕਟ ਲਈ ਜ਼ਿੰਮੇਵਾਰ ਠਹਿਰਾਇਆ ਜਾ ਸਕਦਾ ਹੈ। ਹੁਸੈਨ ਨੇ ਕਿਹਾ ਹੈ ਕਿ ਇਹ ਯਾਦ ਰੱਖਣ ਦੇ ਲਈ ਇੱਕ ਮਹੱਤਵਪੂਰਨ ਦਿਨ ਹੈ ਕਿ ਪ੍ਰਵਾਸੀ, ਸ਼ਰਨਾਰਥੀ ਅਤੇ ਗੈਰ ਦਸਤਾਵੇਜ਼ੀ ਲੋਕ ਰਿਹਾਇਸ਼ ਅਤੇ ਕਿਫਾਇਤੀ ਸੰਕਟ ਦਾ ਹਿੱਸਾ ਨਹੀਂ ਹੈ ਤੇ ਨਾ ਹੀ ਇਸ ਦਾ ਕਾਰਨ ਹਨ। ਪਿਛਲੇ ਦੋ ਸਾਲਾਂ ਤੋਂ ਅਸੀਂ ਵਰਕਰ ਦੇ ਸਾਰੇ ਪੱਧਰਾਂ ਨੂੰ ਇਹ ਕਹਿੰਦੇ ਦੇਖਿਆ ਕਿ ਉਹਨਾਂ ਦੀ ਆਬਾਦੀ ਵਧਣ ਨਾਲ ਘਰ ਮਹਿੰਗੇ ਹੋ ਗਏ ਨੇ, ਜੋ ਕਿ ਕੋਈ ਅਰਥ ਨਹੀਂ ਰੱਖਦਾ। ਲੋਕ ਦੁਨੀਆ ਭਰ ਤੋਂ ਇੱਥੇ ਆਉਂਦੇ ਨੇ ਤੇ ਕਈ ਵਾਰ ਸੁਰੱਖਿਆ ਦੀ ਭਾਲ ਦੇ ਵਿੱਚ। ਇੱਕ ਇਮੀਗ੍ਰੇਸ਼ਨ ਵਕੀਲ ਨੇ ਕਿਹਾ ਕਿ ਇਮੀਗ੍ਰੇਸ਼ਨ ਤੇ ਕਟੌਤੀ ਦੇ ਉਪਾਵਾਂ ਦੇ ਲਈ ਜ਼ੋਰਦਾਰ ਦਬਾਅ ਹੈ, ਜਦੋਂ ਕਿ ਸੰਘੀ ਪਾਰਟੀ ਦੇ ਨੇਤਾ ਹੌਲੀ-ਹੌਲੀ ਆਪਣੀਆਂ ਇਮੀਗ੍ਰੇਸ਼ਨ ਨੀਤੀਆਂ ਦਾ ਖੁਲਾਸਾ ਕਰਨਾ ਸ਼ੁਰੂ ਕਰ ਰਹੇ ਨੇ। ਇਮੀਗ੍ਰੇਸ਼ਨ ਵਕੀਲ ਅਤੇ ਨੀਤੀ ਮਾਹਰ ਮਾਰੀਓ ਬੈਲੇਸਿਮੋ ਨੇ ਕਿਹਾ ਹੈ ਕਿ ਯਾਦ ਰੱਖਣ ਵਾਲੀ ਹਕੀਕਤ ਇਹ ਹੈ ਕਿ ਬਹੁਤ ਸਾਰੇ ਵਿਅਕਤੀ ਇੱਥੇ ਇਸ ਲਈ ਹਨ ਕਿਉਂਕਿ ਇੱਕ ਲੋੜ ਹੈ। ਸਾਨੂੰ ਇਸ ਸਮੇਂ ਰਾਜਨੀਤਿਕ ਸੁਵਿਧਾ ਅਤੇ ਵਧਦੀਆਂ ਇਮੀਗ੍ਰੇਸ਼ਨ ਭਾਵਨਾਵਾਂ ਤੇ ਖਾਸ ਕਰਕੇ ਸ਼ਰਨਾਰਥੀਆਂ ਨੂੰ ਪੂਰਾ ਕਰਨ ਤੋਂ ਸਾਵਧਾਨ ਰਹਿਣਾ ਪਵੇਗਾ। ਆਮ ਮੁਲਾਂਕਣ ਜਾਂ ਵਿਆਪਕ ਮੁਲਾਂਕਣ ਕਰਨਾ ਬਹੁਤ ਆਸਾਨ ਹੈ ਕਿ ਸਾਨੂੰ ਘੱਟ ਜਾਂ ਵੱਧ ਲੋੜ ਹੈ ਜਾਂ ਇਹ ਗਿਣਤੀ ਹੈ। ਇਹ ਅਸਲ ਦੇ ਵਿੱਚ ਇੱਕ ਬਹੁਤ ਹੀ ਗੁੰਝਲਦਾਰ ਮਾਹਰ ਹੈ। ਲਿਬਰਲ ਪਾਰਟੀ ਦੇ ਨੇਤਾ ਮਾਰਕ ਕਾਰਨੀ ਨੇ ਕਿਹਾ ਕਿ ਉਹ ਜਸਟਿਨ ਟਰੂਡੋ ਦੀ ਸੰਘੀ ਸਰਕਾਰ ਦੁਆਰਾ ਅਕਤੂਬਰ ਦੇ ਵਿੱਚ ਲਾਗੂ ਕੀਤੇ ਗਏ ਸਥਾਈ ਨਿਵਾਸੀਆਂ ਦੀ ਗਿਣਤੀ ਤੇ ਪਿਛਲੀਆਂ ਸੀਮਾਵਾਂ ਨੂੰ ਬਰਕਰਾਰ ਰੱਖਣ ਦਾ ਇਰਾਦਾ ਰੱਖਦੇ ਨੇ। ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰੇ ਪੋਲੀਐਵ ਨੇ ਕਿਹਾ ਹੈ ਕਿ ਉਹ ਹੋਰ ਕਟੌਤੀਆਂ ਪੇਸ਼ ਕਰਨਗੇ। ਪੋਲੀਐਵ ਨੇ ਪਹਿਲਾਂ ਕਿਹਾ ਸੀ ਕਿ ਉਹਨਾਂ ਦੀ ਨੀਤੀ ਕੈਨੇਡਾ ਦੀ ਰਿਹਾਇਸ਼ੀ ਵਾਧੇ ਦੇ ਆਧਾਰ ਤੇ ਪ੍ਰਵਾਸੀਆਂ ਨੂੰ ਸਵੀਕਾਰ ਕਰੇਗੀ। ਹੁਸੈਨ ਨੇ ਕਿਹਾ ਹੈ ਕਿ ਕੈਨੇਡਾ ਨੂੰ ਇੱਕ ਰਾਸ਼ਟਰੀ ਗੱਲਬਾਤ ਕਰਨ ਦੀ ਲੋੜ ਹੈ ਜੋ ਇਮੀਗ੍ਰੇਸ਼ਨ ਨੀਤੀਆਂ ਨੂੰ ਰਿਹਾਇਸ਼ ਅਤੇ ਕਫਾਇਤੀ ਸੰਕਟ ਨਾਲ ਜੋੜਦੀ ਹੈ। ਸੈਨ ਨੇ ਕਿਹਾ ਹੈ ਕਿ ਧਿਆਨ ਲੋਕਾਂ ਦੀ ਗਿਣਤੀ ਤੇ ਹੈ, ਇਸ ਲਈ ਉਹਨਾਂ ਲੋਕਾਂ ਦੇ ਅਧਿਕਾਰਾਂ ਤੋਂ ਗੱਲਬਾਤ ਪੂਰੀ ਤਰ੍ਹਾਂ ਗਾਇਬ ਹੋ ਗਈ ਹੈ। ਸੰਗਠਨ ਅਗਲੀ ਸੰਘੀ ਸਰਕਾਰ ਨੂੰ ਸੰਯੁਕਤ ਰਾਜ ਅਮਰੀਕਾ ਨਾਲ ਸੁਰੱਖਿਅਤ ਤੀਜੇ ਦੇਸ਼ ਸਮਝੌਤੇ ਤੋਂ ਤੁਰੰਤ ਪਿੱਛੇ ਹਟਣ ਦੀ ਮੰਗ ਕਰ ਰਹੇ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਸਟੈਟਿਸਟਿਕਸ ਕੈਨੇਡਾ ਦੇ ਤਾਜ਼ਾ ਅੰਕੜਿਆਂ ਅਨੁਸਾਰ ਮਾਰਚ ਦੌਰਾਨ ਕੈਨੇਡੀਅਨ ਅਰਥਚਾਰੇ ਦੇ ਵਿੱਚ ਤੇਤੀ ਹਜ਼ਾਰ ਨੌਕਰੀਆਂ ਖਤਮ ਹੋਈਆਂ। ਇਹ ਅੰਕੜੇ ਦੋ ਹਜ਼ਾਰ ਬਾਈ ਤੋਂ ਬਾਅਦ ਦਾ ਸਭ ਤੋਂ ਵੱਡਾ ਮਹੀਨਾਵਾਰ ਨੁਕਸਾਨ ਦਰਸਾਉਂਦੇ ਨੇ। ਮਾਰਚ ਦੌਰਾਨ ਬੇਰੁਜ਼ਗਾਰੀ ਦਰ ਵੱਧ ਕੇ ਛੇ ਪੁਆਇੰਟ ਸੱਤ ਫੀਸਦ ਤੇ ਪਹੁੰਚ ਗਈ। ਫਰਵਰੀ ਦੇ ਵਿੱਚ ਬੇਰੁਜ਼ਗਾਰੀ ਦਰ ਛੇ ਪੁਆਇੰਟ ਛੇ ਫੀਸਦ ਤੇ ਸੀ। ਇਹ ਅੰਕੜੇ ਉਦੋਂ ਆਏ ਨੇ ਜਦੋਂ ਕੈਨੇਡੀਅਨ ਆਰਥਿਕ ਵਿਕਾਸ ਤੇ ਅਮਰੀਕੀ ਟੈਰਿਫਾਂ ਦੀ ਅਨਿਸ਼ਚਿਤਤਾ ਦਾ ਖਤਰਾ ਬਣਿਆ ਹੋਇਆ ਹੈ। ਮਾਰਚ ਦੌਰਾਨ ਬਾਹਠ ਹਜ਼ਾਰ ਫੁੱਲ ਟਾਈਮ ਨੌਕਰੀਆਂ ਦਾ ਨੁਕਸਾਨ ਹੋਇਆ। ਹਾਲਾਂਕਿ ਪਾਰਟ ਟਾਈਮ ਰੋਜ਼ਗਾਰ ਦੇ ਨਵੇਂ ਮੌਕਿਆਂ ਨੇ ਇਹਨਾਂ ਅੰਕੜਿਆਂ ਨੂੰ ਕੁਝ ਸੰਤੁਲਿਤ ਕਰ ਦਿੱਤਾ ਹੈ। ਥੋਕ ਤੇ ਰੀਟੇਲ ਵਪਾਰ ਖੇਤਰ ਦੇ ਵਿੱਚ ਉਨੱਤੀ ਹਜ਼ਾਰ ਨੌਕਰੀਆਂ ਖਤਮ ਹੋਈਆਂ, ਜਦਕਿ ਫਰਵਰੀ ਦੇ ਵਿੱਚ ਇਸ ਖੇਤਰ ਦੇ ਵਿੱਚ ਇਕਵੰਜਾ ਹਜ਼ਾਰ ਨਵੀਆਂ ਨੌਕਰੀਆਂ ਪੈਦਾ ਹੋਈਆਂ ਸਨ। ਸੂਚਨਾ, ਸੱਭਿਆਚਾਰ ਅਤੇ ਮਨੋਰੰਜਨ ਦੇ ਖੇਤਰ ਦੇ ਵਿੱਚ ਵੀਹ ਹਜ਼ਾਰ ਨੌਕਰੀਆਂ ਖਤਮ ਹੋਈਆਂ ਤੇ ਖੇਤੀਬਾੜੀ ਸੈਕਟਰ ਦੇ ਵਿੱਚ ਤਰਾਨਵੇਂ ਸੌ ਨੌਕਰੀਆਂ ਖਤਮ ਹੋਈਆਂ। ਨਿੱਜੀ ਤੇ ਮੁਰੰਮਤ ਸੇਵਾਵਾਂ ਵਰਗੀਆਂ ਸੇਵਾਵਾਂ ਦੇ ਵਿੱਚ ਬਾਰਾਂ ਹਜ਼ਾਰ ਨੌਕਰੀਆਂ ਪੈਦਾ ਹੋਈਆਂ। ਯੂਟਿਲਿਟੀਜ਼ ਦੇ ਵਿੱਚ ਬਿਆਲੀ ਸੌ ਨਵੇਂ ਰੋਜ਼ਗਾਰ ਦੇ ਮੌਕੇ ਪੈਦਾ ਹੋਏ। ਮਾਰਚ ਵਿੱਚ ਕੁੱਲ ਕੰਮ ਕੀਤੇ ਘੰਟਿਆਂ ਦੇ ਵਿੱਚ ਜ਼ੀਰੋ ਪੁਆਇੰਟ ਚਾਰ ਫੀਸਦ ਵਾਧਾ ਦਰਜ ਹੋਇਆ, ਜਦਕਿ ਫਰਵਰੀ ਦੇ ਵਿੱਚ ਇੱਕ ਪੁਆਇੰਟ ਤਿੰਨ ਫੀਸਦ ਘੱਟ ਸੀ। ਮਾਰਚ ਵਿੱਚ ਵਰਕਰਾਂ ਦੀ ਔਸਤ ਘੰਟਾਵਾਰ ਤਨਖਾਹ ਪਿਛਲੇ ਸਾਲ ਦੇ ਮੁਕਾਬਲੇ ਤਿੰਨ ਪੁਆਇੰਟ ਛੇ ਫੀਸਦ ਵਧੀ। ਫ੍ਰੈਂਚ ਭਾਸ਼ਾ ਦੀ ਜਿਹੜੀ ਹੈ ਉਹ ਇੰਨੀ ਅਹਿਮੀਅਤ ਕਿਉਂ ਇਹਨਾਂ ਦਿਨਾਂ ਦੇ ਵਿੱਚ ਬਣੀ ਹੋਈ ਹੈ? ਖਾਸ ਕਰਕੇ ਆਇਲਟਸ, ਸੈਲਪਿਪ ਦੇ ਨਾਲ ਨਾਲ ਹੁਣ ਜਿਹੜੇ ਫ੍ਰੈਂਚ ਕਰਦੇ ਨੇ ਤਾਂ ਉਹਨਾਂ ਦੀ ਫਾਈਲ ਜਿਹੜੀ ਹੈ ਉਹ ਪ੍ਰਾਇਓਰਿਟੀ ਦੇ ਉੱਤੇ ਚੁੱਕੀ ਜਾਏਗੀ, ਯਾਨੀ ਪੀਆਰ ਦੇ ਲਈ ਉਹ ਪਹਿਲਾਂ ਐਲੀਜੀਬਲ ਹੋਣਗੇ। ਆਓ ਜਾਣਦੇ ਹਾਂ ਫ੍ਰੈਂਚ ਭਾਸ਼ਾ ਜਿਹੜੀ ਹੈ ਉਸ ਲਈ ਕੀ ਕੁਝ ਕੀਤਾ ਜਾ ਸਕਦਾ ਹੈ।
ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ, ਤੁਹਾਡਾ ਸਟੇਟਸ ਮੇਨਟੇਨ ਕਰਨਾ, ਪਰਮਾਨੈਂਟ ਰੈਜ਼ੀਡੈਂਸੀ ਲੈਣੀ ਹਰ ਇੱਕ ਦਾ ਸੁਪਨਾ ਹੁੰਦਾ ਗਾ, ਪਰ ਇਹਦੇ ਰਾਹ ਕਾਫੀ ਨੇ, ਉਹ ਸਹਾਈ ਕਿਵੇਂ ਹੋ ਸਕਦੇ ਨੇ? ਲਰਨ ਐਂਡ ਗਰੋ ਅਕੈਡਮੀ ਦੇ ਵਿੱਚ ਅਸੀਂ ਪਹੁੰਚੇ ਹੋਏ ਐਬਸਫੋਰਡ, ਅਮਨ ਜੀ ਸਾਡੇ ਨਾਲ ਨੇ, ਉਹ ਜਾਣਕਾਰੀ ਆਪਾਂ ਨੂੰ ਮੁਹੱਈਆ ਕਰਵਾਉਣਗੇ। ਅਮਨ ਜੀ, ਸਵਾਗਤ ਹੈ। ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜਾ ਆਇਲਸ ਤੇ ਫ੍ਰੈਂਚ ਹੈ, ਇਹ ਕਿੱਦਾਂ ਇੱਥੇ ਪਰਮਾਨੈਂਟ ਰੈਜ਼ੀਡੈਂਸੀ ਦਾ ਪਾਥਵੇ ਬਣ ਸਕਦਾ ਹੈ? ਕੀ ਇਹਦੇ 'ਚ ਸਾਰਾ ਕੁਝ ਹੁੰਦਾ ਜੀ?
ਹਾਂਜੀ, ਬਿਲਕੁਲ ਜੀ। ਸੋ ਆਇਲਸ ਤੇ ਫ੍ਰੈਂਚ ਜਿਹੜੇ ਹੈਗੇ ਆ, ਦੋਨੋਂ ਹੀ ਇੱਕ ਇਕੁਅਲੀ ਇੰਪੋਰਟੈਂਸ ਰੱਖਦੇ ਆ ਇਮੀਗ੍ਰੇਸ਼ਨ ਵਿੱਚ। ਜੇ ਤੁਸੀਂ ਪੀਆਰ ਕਰਨੀ ਹੈਗੀ ਹੈ, ਜਾਂ ਤੁਹਾਨੂੰ ਆਇਲਸ ਕਰਨੀ ਪੈਂਦੀ ਹੈ ਜਾਂ ਤੁਹਾਨੂੰ ਫ੍ਰੈਂਚ ਕਰਨੀ ਪੈਂਦੀ ਹੈ, ਬਟ ਦੋਨਾਂ ਦੇ ਜਿਹੜੇ ਬੈਂਡ ਸਕੋਰਸ ਹੈਗੇ ਆ, ਉਹ ਵੀ ਡਿਫਰੈਂਟ ਹੈ, ਡਿਪੈਂਡਿੰਗ ਅਪੋਨ ਤੁਹਾਡਾ ਜਿਹੜਾ ਵਰਕ ਪਰਮਿਟ ਹੈ ਕਿਸ ਚੀਜ਼ ਵਿੱਚ ਹੈਗਾ, ਰਾਈਟ? ਸੋ ਨੌਕ ਏ ਹੈ, ਨੌਕ ਬੀ ਹੈ ਜਾਂ ਨੌਕ ਸੀ ਹੈ। ਸੋ ਹਾਂਜੀ, ਦੋਨੋਂ ਹੀ ਬਹੁਤ ਇੰਪੋਰਟੈਂਟ ਹੈ, ਬਟ ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਆਇਲਸ ਕਰਨੀ ਹੈ ਕਿ ਫ੍ਰੈਂਚ ਕਰਨੀ ਹੈ। ਹਾਂਜੀ।
ਤੇ ਗਵਰਨਮੈਂਟ ਦਾ ਫੋਕਸ ਹੈ ਫ੍ਰੈਂਚ ਤੇ ਇਮੀਗ੍ਰੇਸ਼ਨ ਡਿਪਾਰਟਮੈਂਟ ਦਾ ਇਸ ਸਮੇਂ?
ਅ, ਬਿਲਕੁਲ ਅਰਸ਼ ਜੀ, ਇਸ ਵੇਲੇ ਜਿਹੜਾ ਫੋਕਸ ਹੈ ਉਹ ਫ੍ਰੈਂਚ ਤੇ ਹੀ ਚੱਲ ਰਿਹਾ, ਕਿਉਂਕਿ ਗਵਰਨਮੈਂਟ ਮੰਗਦੀ ਹੈ ਕਿ ਫਰੈਂਕੋਫੋਨਸ ਜਿਹੜੇ ਹੈਗੇ ਉਹ ਜ਼ਿਆਦਾ ਹੋਣੇ ਚਾਹੀਦੇ ਹੈ। ਫ੍ਰੈਂਚ ਜਿਹੜੇ ਲੈਂਗੁਏਜ ਬੋਲਣ ਵਾਲੇ ਹੈ, ਉਹਨਾਂ ਦੀ ਤਾਦਾਦ ਹਰ ਸ਼ਹਿਰ ਵਿੱਚ, ਹਰ ਸਿਟੀ ਵਿੱਚ ਇਕੁਅਲੀ ਹੋਣੀ ਚਾਹੀਦੀ ਹੈ। ਇਸ ਲਈ ਇਹਨਾਂ ਨੇ ਹੁਣ T C F ਤੇ T E F exams ਕੱਢੇ ਆ ਫ੍ਰੈਂਚ ਦੇ। ਫ੍ਰੈਂਚ ਦੇ ਜਿਹੜੇ ਸਕੋਰਸ ਹੈ ਉਹ ਵੀ ਬਹੁਤ ਲੋ ਜਾ ਰਹੇ ਹੈ ਐਜ਼ ਕੰਪੇਅਰ ਟੂ ਆਇਲਸ। ਮੈਨੂੰ ਲੱਗਦਾ ਲਾਸਟ ਵਾਲਾ ਜਿਹੜਾ ਸਕੋਰ ਗਿਆ, ਉਹ ਗਿਆ ਤਿੰਨ ਸੌ ਪਚੱਤਰ ਸਕੋਰਸ। ਕੁਛ ਵੀ ਨਹੀਂ ਹੈਗਾ ਜੇ ਆਪਾਂ ਕੰਪੇਅਰ ਕਰੀਏ ਆਇਲਸ ਨਾਲ। ਪੰਜ ਛੇ ਸੌ ਤੱਕ ਕ੍ਰਾਸ ਕੀਤਾ ਹੋਇਆ ਆਇਲਸ ਦਾ ਸਕੋਰਸ, ਰਾਈਟ? ਸੋ ਫਰੈਂਕੋਫੋਨਸ ਜਾਂ ਫ੍ਰੈਂਚ ਲੈਂਗੁਏਜ ਤਾਂ ਬਹੁਤ ਹੈਲਪਫੁਲ ਹੈਗੀ ਆ।
ਇਹਦੇ ਫਿਰ ਡਰਾਅ ਇਹ ਅਲੱਗ ਕੱਢ ਰਹੇ ਆ ਜੀ ਹੁਣ?
ਹਾਂਜੀ, ਬਿਲਕੁਲ। ਇਸ ਵੇਲੇ ਸਿਰਫ ਫ੍ਰੈਂਚ ਲੈਂਗੁਏਜ ਦੇ ਜਿਹੜੇ ਐਗਜ਼ਾਮਸ ਹੈ, ਉਹਨਾਂ ਦੇ ਹੀ ਡਰਾਅ ਨਿਕਲ ਰਹੇ ਹੈ। ਆਇਲਸ ਤੇ ਸੈਲਪਿਪ ਦੇ ਤਾਂ ਹਜੇ ਮੈਨੂੰ ਲੱਗਦਾ ਨਹੀਂ ਕੋਈ ਕੋਈ ਖਾਸ ਡਰਾਅ ਨਿਕਲਿਆ ਹੈਗਾ ਯਾ।
ਤੇ ਜਦੋਂ ਫ੍ਰੈਂਚ ਸਿੱਖਣ ਦੀ ਗੱਲ ਆਉਂਦੀ ਆ, ਤਾਂ ਜਦੋਂ ਸਾਡੀ ਕਮਿਊਨਿਟੀ ਦੀ ਗੱਲ ਕਰਦੇ ਆ, ਸਾਡੇ ਯੰਗਸਟਰਸ ਦੀ ਗੱਲ ਕਰਦੇ ਆ, ਉਹ ਕੰਨੀ ਕਤਰਾਉਂਦੇ ਆ। ਬੇਸ਼ੱਕ ਕੈਨੇਡਾ ਦੀ ਸੈਕੰਡ ਅਫੀਸ਼ੀਅਲ ਲੈਂਗੁਏਜ ਆ, ਇਹਦੇ ਬਾਵਜੂਦ ਇਹ ਡਰ ਕਿਉਂ ਆ ਤੇ ਨਿਕਲ ਕਿਵੇਂ ਸਕਦਾ?
ਬਿਲਕੁਲ ਜੀ, ਨਵਾਂ ਕੁਝ ਵੀ ਸਿੱਖਣਾ ਹੋਵੇ, ਡਰ ਤਾਂ ਹਰ ਇੱਕ ਨੂੰ ਹੀ ਰਹਿੰਦਾ। ਸਾਨੂੰ ਵੀ ਡਰ ਲੱਗਦਾ ਕਿ ਕੋਈ ਨਵੀਂ ਚੀਜ਼ ਅਸੀਂ ਇੰਪਲੀਮੈਂਟ ਕਰਨੀ ਹੈ ਤੇ ਪਤਾ ਨਹੀਂ ਸਕਸੈਸਫੁਲ ਹੋਵਾਂਗੇ, ਨਹੀਂ ਹੋਵਾਂਗੇ। ਬਾਕੀ ਲੈਂਗੁਏਜ ਦੀ ਅਰਸ਼ ਇਹ ਹੋ ਜਾਂਦੀ ਹੈ ਕਿ ਲੈਂਗੁਏਜ ਸਿੱਖਣ ਵਾਸਤੇ ਤੁਹਾਨੂੰ ਟਾਈਮ ਵੀ ਚਾਹੀਦਾ, ਲੈਂਗੁਏਜ ਨਵੀਂ ਲੈਂਗੁਏਜ ਸਿੱਖਣ ਵਾਸਤੇ ਤੁਹਾਨੂੰ ਓਨਾ ਕੁ ਫੋਕਸ ਵੀ ਚਾਹੀਦਾ। ਪਰ ਤਾਂ ਸਾਨੂੰ ਪਤਾ ਹੈ, ਬੀਇੰਗ ਔਨ ਵਰਕ ਪਰਮਿਟਸ ਜਾਂ ਇੰਟਰਨੈਸ਼ਨਲ ਸਟੂਡੈਂਟਸ ਲਾ ਲਓ, ਸਾਡੇ ਕੋਲ ਨਾ ਇੰਨਾ ਵਕਤ ਹੈ, ਨਾ ਅਸੀਂ ਇੰਨੇ ਫੋਕਸਡ ਹਾਂ ਕਿ ਅਸੀਂ ਕਿਸੇ ਨਵੀਂ ਚੀਜ਼ ਨੂੰ ਟਰਾਈ ਕਰਕੇ ਉਹਦੇ 'ਤੇ ਚਾਰ ਪੰਜ ਮਹੀਨੇ ਲਾ ਸਕੀਏ। ਸੋ ਇਹੀ ਇੱਕ ਡਰ ਹੈ ਕਿ ਜੇ ਅਸੀਂ ਸਟਾਰਟ ਕਰਾਂਗੇ ਫ੍ਰੈਂਚ ਲੈਂਗੁਏਜ, ਉਹਨੂੰ ਲੰਬਾ ਸਮਾਂ ਸਿੱਖਣਾ ਪੈਣਾ। ਇੱਕ ਤਾਂ ਲੋਕਾਂ ਨੂੰ ਲੱਗਦਾ ਤੇ ਇੱਕ ਸਾਡੇ ਤੋਂ ਸਿੱਖੀ ਨਹੀਂ ਜਾਣੀ, ਕਿਉਂ ਇੱਕ ਨਵੀਂ ਚੀਜ਼, ਇੱਕ ਹਊਆ ਬਣੀ ਹੋਈ ਹੈ ਇਹ ਆਪਣੀ ਕਮਿਊਨਿਟੀ ਵਿੱਚ ਤਾਂ ਖਾਸ ਕਰੀ।
ਤੇ ਇੱਕ ਕਈ ਵਾਰ ਇਹ ਹੁੰਦਾ ਕਿ ਇੱਕ ਬੈਰੀਅਰ ਬਣਾ ਲੈਂਦਾ ਵਿਅਕਤੀ ਵੀ ਮੇਥੋਂ ਆਇਲਸ ਇਸ ਤੋਂ ਜ਼ਿਆਦਾ ਬੈਂਡ ਮੇਰੇ ਨਹੀਂ ਆਉਣੇ, ਫਰੈਂਚ ਮੈਂ ਨਹੀਂ ਕਰ ਸਕਦਾ, ਜਾਂ ਉਹਨੂੰ ਰਸਤਾ ਨਹੀਂ ਮਿਲਦਾ ਕਿ ਕਿੱਥੋਂ ਇਹ ਸਟਾਰਟ ਕਰਨਾ, ਕਿਵੇਂ। ਤਾਂ ਤੁਹਾਡੀ ਅਕੈਡਮੀ ਇਹਦੇ 'ਚ ਕਿੱਦਾਂ ਸਹਾਈ ਹੋ ਸਕਦੀ? ਤੁਸੀਂ ਕਿੱਦਾਂ ਸਟੂਡੈਂਟ ਨੂੰ ਜਿਹੜਾ ਤਿਆਰ ਕਰਦੇ ਹੋ?
ਬਿਲਕੁਲ ਜੀ, ਸਾਡੇ ਕੋਲ ਬਹੁਤ ਚੈਲੰਜਿੰਗ ਟਾਸਕ ਚੈਲੰਜਿੰਗ ਟਾਸਕ ਲੈ ਕੇ ਆਉਂਦੇ ਆ ਲੋਕੀ ਕਿ ਮੈਂ ਪੰਜ ਵਾਰੀ ਪੇਪਰ ਦਿੱਤਾ ਆਇਲਸ ਦਾ ਤੇ ਮੈਂ ਤਾਂ ਬਸ ਚਾਰ, ਸਾਢੇ ਚਾਰ, ਪੰਜ ਤੱਕ ਹੀ ਸਟਕ ਹੈਗਾ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੀਆਂ ਟਿਪਸ ਐਂਡ ਸਟ੍ਰੈਟਜੀਜ਼ 'ਤੇ ਅਸੀਂ ਜ਼ਿਆਦਾ ਫੋਕਸ ਕਰਦੇ ਹਾਂ। ਸਾਨੂੰ ਮਟੀਰੀਅਲ ਦਾ ਨਹੀਂ ਹੁੰਦਾ, ਉਹ ਗੂਗਲ 'ਤੇ ਬਹੁਤ ਕੁਝ ਪਿਆ ਹੋਇਆ। ਪਰ ਜੋ ਚੀਜ਼ਾਂ ਅਸੀਂ ਤੁਹਾਨੂੰ ਦੱਸਦੇ ਹਾਂ, ਜੇ ਤੁਸੀਂ ਉਹਨਾਂ 'ਤੇ ਹੀ ਵਰਕ ਕਰ ਲਓ ਤਾਂ ਪੰਜ ਤੋਂ ਸੱਤ ਬੈਂਡ ਤੱਕ ਪਹੁੰਚਣ ਲੱਗੇ ਤੁਹਾਨੂੰ ਟਾਈਮ ਨਹੀਂ ਲੱਗਦਾ। ਸੋ ਸਾਡੀ ਅਕੈਡਮੀ ਵਿੱਚ ਅਸੀਂ ਸਪੈਸੀਫਿਕਲੀ ਟਿਪਸ ਤੇ ਸਟ੍ਰੈਟਜੀਜ਼ ਵਿੱਚ ਹੀ ਜ਼ਿਆਦਾ ਜ਼ੋਰ ਲਾਉਂਦੇ ਹਾਂ ਕਿ ਸਟੂਡੈਂਟ ਉਸ ਚੀਜ਼ ਨੂੰ ਹੀ ਸਟਕ ਰਵੇ ਤੇ ਉਸ ਚੀਜ਼ ਤੋਂ ਹੀ ਪ੍ਰੈਕਟਿਸ ਕਰੇ। ਡੈਫੀਨੇਟਲੀ ਰਿਜ਼ਲਟਸ ਆਉਂਦੇ ਆ, ਬਹੁਤ ਸੋਹਣੇ ਆਉਂਦੇ ਆ ਨਾਲੇ।
ਸੋ ਹੁਣ ਡਰਾਅ ਨਿਕਲ ਰਹੇ ਨੇ, ਬਹੁਤ ਸਾਰੇ ਲੋਕਾਂ ਦੇ ਵਰਕ ਪਰਮਿਟ ਆਉਣ ਵਾਲੇ ਸਮੇਂ 'ਚ ਐਕਸਪਾਇਰ ਹੋਣੇ, ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ। ਤਾਂ ਹੁਣ ਆਇਲਸ ਤੇ ਫਰੈਂਚ ਕਿਵੇਂ ਮਾਧਿਅਮ ਬਣ ਸਕਦਾ? ਕੀ ਸੁਨੇਹਾ ਤੁਸੀਂ ਦੇਣਾ ਚਾਹੋਗੇ ਤੇ ਸੰਪਰਕ ਜੇ ਉਹਨਾਂ ਨੇ ਕਰਨਾ ਤਾਂ ਉਹ ਕਿਸ ਢੰਗ ਦੇ ਨਾਲ ਕਰ ਸਕਦੇ?
ਬਿਲਕੁਲ ਜੀ, ਅਸੀਂ ਆਨਲਾਈਨ ਕਲਾਸਿਸ ਵੀ ਪ੍ਰੋਵਾਈਡ ਕਰਦੇ ਹਾਂ। ਫ੍ਰੈਂਚ ਕਲਾਸਿਸ ਵੀ ਸਾਡੇ ਕੋਲ ਆਨਲਾਈਨ ਹੁੰਦੀਆਂ, ਸੋ ਤੁਸੀਂ ਘਰੇ ਬੈਠ ਕੇ ਆਪਣੇ ਵਰਕ ਪਲੇਸ ਤੇ ਕਿਤੇ ਵੀ ਆਪਣੀਆਂ ਫ੍ਰੈਂਚ ਕਲਾਸਿਸ ਵੀ ਸਟਾਰਟ ਕਰ ਸਕਦੇ ਹੋ।
ਵਿਦ ਤੁਸੀਂ ਆਇਲਸ ਕਲਾਸਿਸ ਵੀ ਸਟਾਰਟ ਕਰ ਸਕਦੇ ਹੋ। ਜੇ ਤੁਸੀਂ ਸਾਨੂੰ ਕੰਟੈਕਟ ਕਰਨਾ ਚਾਹੁੰਦੇ ਹੋ, ਤੁਸੀਂ six zero four three zero zero five nine eight eight ਤੇ ਕੰਟੈਕਟ ਕਰ ਸਕਦੇ ਹੋ। ਪਲੱਸ ਸਾਡਾ ਹੈੱਡ ਆਫਿਸ ਐਬਟਸਫੋਰਡ ਹੈਗਾ, ਤੁਸੀਂ ਔਬਨ ਸਟਰੀਟ ਦੋ ਛੇ ਚਾਰ ਛੇ ਤੇ ਆ ਕੇ ਸਾਨੂੰ ਮਿਲ ਵੀ ਸਕਦੇ ਹੋ।
ਬਹੁਤ ਬਹੁਤ ਧੰਨਵਾਦ।
Thank you so much.
ਸੋ ਵਾਕਈ ਜਦੋਂ ਇਮੀਗ੍ਰੇਸ਼ਨ ਸਟੇਟਸ ਦੀ ਗੱਲ ਆਉਂਦੀ ਹੈ ਤਾਂ ਗਵਰਨਮੈਂਟ ਆਫ ਕੈਨੇਡਾ ਇਸ ਸਮੇਂ ਫ੍ਰੈਂਚ ਲੈਂਗੁਏਜ ਤੇ ਫੋਕਸ ਕਰ ਰਹੀ ਹੈ, ਡਰਾਅ ਅਲੱਗ ਤੋਂ ਨਿਕਲ ਰਹੇ ਆ। ਤੇ ਜਦੋਂ ਵਿਅਕਤੀ ਦੀ ਗੱਲ ਕਰਦੇ ਹਾਂ, ਉਹ ਕੁਝ ਵੀ ਸਿੱਖ ਸਕਦਾ, ਪਰ ਸਹੀ ਰਸਤਾ ਜਿਹੜਾ ਜ਼ਰੂਰੀ ਹੁੰਦਾ। ਸੋ ਲਰਨ ਐਂਡ ਗਰੋ ਅਕੈਡਮੀ ਤੁਹਾਨੂੰ ਉਹ ਸਹੀ ਰਸਤਾ ਦਿਖਾ ਸਕਦੀ ਹੈ, ਕਿਉਂਕਿ ਮਟੀਰੀਅਲ ਤੋਂ ਹਟ ਕੇ ਕਿਸੇ ਲੈਂਗੁਏਜ ਨੂੰ ਕਿਸ ਢੰਗ ਦੇ ਨਾਲ ਸਿੱਖਣਾ, ਉਹ ਰਸਤਾ ਤੁਹਾਨੂੰ ਇਹ ਪ੍ਰੋਵਾਈਡ ਕਰਾਉਂਦੇ ਨੇ, ਜਿਹੜਾ ਕਿ ਤੁਹਾਡਾ ਇੱਥੇ ਪਰਮਾਨੈਂਟ ਰੈਜ਼ੀਡੈਂਸੀ ਦੇ ਲਈ ਬਹੁਤ ਸਹਾਈ ਸਿੱਧ ਹੋ ਸਕਦਾ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel punjabi, ਐਬਸਫੋਰਡ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਐਡਮਿੰਟਨ ਸ਼ਹਿਰ ਤੋਂ ਲੈ ਕੇ ਦੋ ਖਬਰਾਂ ਤੁਹਾਡੇ ਲਈ ਹਾਜ਼ਰ ਹਾਂ। ਇੱਕ ਖਬਰ ਆ ਰਹੀ ਹੈ ਜਿਹਦੇ ਵਿੱਚ ਅਲਬਰਟਾ ਦੇ ਤਿੰਨ ਵਿਅਕਤੀ ਜਿਹੜੇ ਆ ਜੀ, ਉਹਨਾਂ ਨੂੰ ਫਸਟ ਡਿਗਰੀ ਮਰਡਰ ਚਾਰਜ ਲਈ ਚਾਰਜ ਕੀਤਾ ਗਿਆ ਔਰ ਇਹ ਕੀਤਾ ਗਿਆ ਕੇਪ ਬ੍ਰੈਟਨ, ਨੋਵਾ ਸਕੋਸ਼ੀਆ ਦੇ ਵਿੱਚ ਉੱਥੇ, ਔਰ ਇਹ ਮਰਡਰ ਉਹਨਾਂ ਨੇ ਉੱਥੇ ਹੀ ਕੀਤਾ ਹੈ। ਸ਼ਨੀਚਰਵਾਰ ਦੀ ਸਵੇਰ ਸੀਗੀ ਜੀ ਜਦੋਂ ਇਹ ਗੱਲਬਾਤ ਉੱਥੇ ਵਾਪਰੀ ਆ। ਇਹਦੇ 'ਚ ਜਿਹੜੇ ਚਾਰਜ ਕੀਤੇ ਗਏ ਬੰਦੇ ਨੇ, ਉਹ ਸਤਾਈਆਂ ਸਾਲਾਂ ਦਾ ਮੈਲ ਚੋਲ ਔਰ ਵੀਹਾਂ ਸਾਲਾਂ ਦਾ ਗੁਆਨਰ ਮਾਰਕ ਟੱਟ ਤੇ ਉੱਨੀਆਂ ਸਾਲਾਂ ਦਾ ਲੈਜ਼ੋਰ ਗੈਂਗ। ਇਹ ਤਿੰਨੇ ਵਿਅਕਤੀ ਜਿਹੜੇ ਜੀ, ਇਹਨਾਂ ਨੂੰ ਕੇਪ ਬ੍ਰੈਟਨ ਕਰੈਕਸ਼ਨਲ ਸੈਂਟਰ ਵਿੱਚ ਰੱਖਿਆ ਗਿਆ ਗਾਰਡਨਰ ਮਾਈਨਸ ਦੇ ਕੋਲ। ਪੁਲਿਸ ਦਾ ਦੱਸਣਾ ਉੱਥੋਂ ਕੇਪ ਬ੍ਰੈਟਨ ਤੋਂ ਕਿ ਇੱਕ ਰੈਜ਼ੀਡੈਂਸ ਤੋਂ ਸਵੇਰੇ ਉਹਨਾਂ ਨੂੰ ਜਦੋਂ ਫੋਨ ਕਾਲ ਆਉਂਦੀ ਆ ਤੇ ਉਹ ਉੱਥੇ ਪਹੁੰਚਦੇ ਆ ਤੇ ਜਾਂਦਿਆਂ ਕੀ ਦੇਖਦੇ ਵੀ ਜਿਹੜੇ ਕੁਝ ਬੰਦੇ ਆ ਜੀ, ਉਹ ਉੱਥੋਂ ਨੱਠ ਰਹੇ ਆ ਔਰ ਫਿਰ ਇੱਕ ਚਿੱਟਾ ਟਰੱਕ ਉੱਥੋਂ ਮੂਵ ਹੋਇਆ ਤੇ ਉਹਨਾਂ ਨੇ ਉਸ ਚਿੱਟੇ ਟਰੱਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ ਤੇ ਉਹ ਚਿੱਟਾ ਟਰੱਕ ਜਿਹੜਾ ਜੀ ਉਹ ਉੱਥੇ ਹੀ ਛੱਡ ਕੇ ਬੰਦੇ ਆਪ ਉੱਥੇ ਥੋੜ੍ਹਾ ਮਤਲਬ ਦਰਖਤਾਂ ਦੇ ਵਿੱਚ ਦੀ ਉਹ ਨੱਠ ਗਏ। ਪਰ ਉਹ ਪੁਲਿਸ ਵਾਲਿਆਂ ਨੇ ਕੇ ਨਾਈਨ ਯੂਨਿਟਸ ਤੇ ਦੂਸਰੇ ਹੋਰ ਸਾਧਨ ਜਿਹੜੇ ਅੱਜ ਕੱਲ੍ਹ ਕੈਮਰੇ ਦੇ ਮਿਲ ਜਾਂਦੇ ਜੀ, ਉਹਨਾਂ ਦੇ ਰਾਹੀਂ ਉਹਨਾਂ ਨੇ ਉਹਨਾਂ ਦਾ ਪਿੱਛਾ ਕੀਤਾ ਤੇ ਜਾ ਕੇ ਉਹਨਾਂ ਨੇ ਇੱਕ ਅਪਾਰਟਮੈਂਟ ਬਿਲਡਿੰਗ ਵਿੱਚੋਂ ਉਹ ਵਿਅਕਤੀ ਜਿਹੜੇ ਆ ਗ੍ਰਿਫਤਾਰ ਕਰ ਲਏ ਬਿਨਾਂ ਕਿਸੇ ਇਨਸੀਡੈਂਟ ਤੋਂ, ਔਰ ਉਹਨਾਂ ਨੇ ਹੁਣ ਜਿਹੜਾ ਜੀ ਉਹਨਾਂ ਤਿੰਨਾਂ ਨੂੰ ਹੀ ਚਾਰਜ ਕਰ ਲਿਆ ਫਸਟ ਡਿਗਰੀ ਮਰਡਰ ਦੇ ਵਿੱਚ। ਔਰ ਜਿਹੜਾ ਮਾਰਿਆ ਗਿਆ ਵਿਅਕਤੀ ਉਹ ਕੇਪ ਬ੍ਰੈਟਨ ਦਾ ਰਹਿਣ ਵਾਲਾ ਸੀਗਾ, ਚੁਤਾਲੀਆਂ ਸਾਲਾਂ ਦਾ ਜੈਫਰੀ ਪੀਅਰਸਨ। ਔਰ ਇੱਕ ਦੂਸਰੀ ਖਬਰ ਆ ਰਹੀ ਹੈ ਕਿ ਲੋਕੀ ਆਪਣੇ ਅਕਸਰ ਜਿਹੜੇ ਨੇ ਸੈਰ ਸਪਾਟਾ ਕਰਨ ਕੈਨੇਡੀਅਨ ਜਾਂਦੇ ਨੇ ਹਵਾਈ ਦੇ ਵਿੱਚ। ਇਹ ਖਬਰ ਹਵਾਈ ਤੋਂ ਆ, ਇੱਕ ਲੇਡੀ ਜਿਹੜੀ ਐਡਮਿੰਟਨ ਦੀ ਵਾਸੀ ਸੀਗੀ ਪਹਿਲਾਂ, ਹੁਣ ਉੱਥੇ ਉਹ ਮੂਵ ਹੋ ਚੁੱਕੀ ਸੀ। ਹੋਇਆ ਕੀ ਆ ਕਿ ਉਹਦਾ ਵੀ ਉੱਥੇ ਜੀ ਕਤਲ ਹੋ ਗਿਆ। ਸਤੱਤਰਾਂ ਸਾਲਾਂ ਦੀ ਸੀ ਔਰ ਉਹਦੀ ਜਿਹੜੀ ਬਾਡੀ ਆ ਉਹ ਇੱਕ ਡੰਪਸਟਰ ਵਿੱਚੋਂ, ਜਿਵੇਂ ਅਪਾਰਟਮੈਂਟ ਬਿਲਡਿੰਗਾਂ ਦੇ ਵਿੱਚ ਹੁੰਦੇ ਜੀ, ਉਹ ਡੰਪਸਟਰ ਵਿੱਚੋਂ ਉਹਦੀ ਬਾਡੀ ਜਿਹੜੀ ਆ ਪਾਈ ਗਈ ਆ। ਜਦੋਂ ਕਿ ਉਹਦੇ ਜਿਹੜਾ ਜੀ ਇੱਕ ਵਿਅਕਤੀ ਜਿਹਨੇ ਰਿਪੋਰਟ ਕੀਤੀ ਉਹਦੀ ਮਿਸਿੰਗ ਦੀ, ਉਹਨੇ ਕਿਹਾ ਵੀ ਮੇਰੀ ਫਿਆਂਸੇ ਸ਼ਾਮੀ ਅੱਠ ਵਜੇ ਇੱਥੋਂ ਗਈ ਆ ਪਰ ਉਹ ਮੁੜ ਕੇ ਵਾਪਸ ਨਹੀਂ ਆਈ। ਤੇ ਪੁਲਿਸ ਵਾਲਿਆਂ ਨੇ ਉਹਨੂੰ ਜੀ ਲੱਭਣ ਲੱਭਾਉਣਾ ਸ਼ੁਰੂ ਕੀਤਾ ਤੇ ਉਹਦਾ ਕਿਤੇ ਕੋਈ ਪਤਾ ਸੁਰ ਨਾ ਲੱਗੇ। ਫੇਰ ਜੀ ਕਰਦੇ ਕਰਾਉਂਦੇ ਉਹਨਾਂ ਨੇ ਜਦੋਂ ਉਹ ਡੰਪਸਟਰ ਚੈੱਕ ਕੀਤਾ ਤਾਂ ਉਸ ਡੰਪਸਟਰ ਦੇ ਵਿੱਚ ਉਹਦੀ ਮ੍ਰਿਤਕ ਦੇਹ ਪਾਈ ਗਈ ਔਰ ਉਹਦੇ ਨਾਲ ਪਰਿਵਾਰ ਨੂੰ ਬੜਾ ਧੱਕਾ ਲੱਗਾ ਜੀ ਸਾਰੇ ਨੂੰ। ਉਹ ਦੱਸਦੇ ਨੇ ਵੀ ਉਹ ਬੜੀ ਕਲਰਫੁੱਲ ਸੀ, ਬੜੀ ਵਧੀਆ ਜ਼ਿੰਦਗੀ ਬਿਤਾ ਰਹੀ ਸੀਗੀ, ਪਰ ਆਲ ਆਫ ਅ ਸਡਨ ਇਹ ਘਟਨਾ ਵਾਪਰ ਗਈ ਆ। ਹਜੇ ਤੱਕ ਪੁਲਿਸ ਜਿਹੜੀ ਹੈ ਜੀ ਉਹਨਾਂ ਨੇ ਕੋਈ ਜ਼ਿਆਦਾ ਡਿਟੇਲਸ ਜਿਹੜੀਆਂ ਉਹ ਰਿਲੀਜ਼ ਨਹੀਂ ਕੀਤੀਆਂ। ਉਹ ਕਹਿੰਦੇ ਜਿੰਨੀ ਦੇਰ ਤੱਕ ਉਹਦੀ ਅਟੋਪਸੀ ਜਿਹੜੀ ਹੈ ਜੀ ਨਹੀਂ ਕੰਪਲੀਟ ਹੁੰਦੀ, ਉਹ ਪੁਲਿਸ ਨੇ ਕੋਈ ਵੀ ਹੋਰ ਜਾਣਕਾਰੀ ਜਿਹੜੀ ਹੈ ਹਜੇ ਤੱਕ ਰਿਲੀਜ਼ ਨਹੀਂ ਕਰਨੀ। Channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।